ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਂਦਾ। ਇਹ ਨੀ ਮੈਂ ਪਟਵਾਰੀ ਕਹਿੰਦਾ ਜੀ, ਇਹ ਨਾ ਕਰੋ, ਮੈਨੂੰ ਪਟਵਾਰੀ ਦਿਖਾਓ ਕਿੱਥੇ ਤੱਕ।
ਬੁਲਾ ਲਓ।
ਪਟਵਾਰੀ ਬੁਲਾਓ ਫਿਰ
ਇੱਥੇ ਬਾਹਰ ਹੀ।
ਉਹਨਾਂ ਅੰਦਰ ਵਿਖਾਓ ਪਟਵਾਰੀ। ਤੁਹਾਡਾ ਸਿਸਟਮ ਨਹੀਂ ਠੀਕ ਕੀਤਾ ਤੁਸੀਂ ਇੱਥੇ ਤੇ ਲਾਓ ਨਾ ਪੂਰਾ ਟੇਬਲ ਲਾਓ ਇੱਥੇ ਯਾਰ।
ਬਾਹਰ ਤੋਂ ਆਏਗਾ, ਅੰਦਰ ਲਵਾ ਦੇਣੇ।
ਸਾਡਾ ਕੈਂਪ ਲੱਗੇ ਅੱਜ।
ਠੀਕ ਸਰ।
ਮੋਤੀ ਵਾਲੇ ਕੈਂਪ ਨਹੀਂ ਕਦੀ ਲਾਏ ਜ਼ਿੰਦਗੀ 'ਚ।
ਇਹ ਲਾਈ ਸਰ।
ਹਾਂ, ਤੇ ਕੈਂਪ ਦੇ ਅਰਥ ਅਰਥ ਸਮਝੋ ਨਾ, ਇੱਥੇ ਪਟਵਾਰੀ ਪਾਓ, ਗਰਦੌਰ ਬਣਾਓ, ਇੱਥੇ ਰਿਕਾਰਡ ਗਾੜੀ ਰੱਖੋ ਟੋਟਲ। ਫਿਰ ਅਗਲੇ ਲੋਕਾਂ ਨੂੰ ਸਹੂਲਤ ਤਾਂ ਹੀ ਹੋਣਾ, ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਪਟਵਾਰੀ ਬੈਠਾ ਜੀ, ਆਹ ਸਾਡਾ ਗਰਦੌਰ ਬੈਠਾ, ਆਹ ਸਾਡਾ ਤਹਿਸੀਲਦਾਰ ਬੈਠਾ।
ਰੱਖੀ ਸਰ।
ਨਾਇਬ ਹੈ ਆਪਣੇ ਕੋਲ ਕੋਈ?
ਹਾਂਜੀ ਸਰ।
ਕੌਣ ਹੈ ਨਾਇਬ?
ਅਜੇ
ਨਾਇਬ ਕੌਣ ਹੈ?
ਅਜੇ ਨਾ
ਸਰ, ਕਿੱਦਾਂ ਦੇਖਦੇ, ਕੋਈ ਹਾਜ਼ਰ ਹੀ ਨਹੀਂ ਹੈਗਾ ਇਸ ਜਗ੍ਹਾ ਦੇ ਉੱਤੇ ਅਸੀਂ
ਹਾਜ਼ਰ ਨਹੀਂ ਹੈਗਾ। ਤੁਸੀਂ
ਨਹੀਂ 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 ਦੇਖੋ
ਦੇਖਦੇ ਪਏ ਹਾਂ,
ਰਾਜਸਥਾਨ ਵੀ ਹੋ
ਨਹੀਂ ਦੇਖੋ ਨਹੀਂ, ਦੇਖੋ ਉੱਥੇ ਬਹੁਤ ਵਧੀਆ।
ਕਿਉਂਕਿ ਪਹਿਲਾਂ ਤਿਆਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕੈਂਪ ਲਗਾਏ ਗਏ, ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਕੋਈ ਤਿਆਰੀ ਨਹੀਂ ਇੱਥੇ ਨਜ਼ਰ ਆ ਰਹੀ।
ਨਹੀਂ ਨਹੀਂ, ਮੈਂ ਮੈਂ ਦੇਖਿਆ ਕਿ ਸੁਣੋ ਸੁਣੋ, ਕਿੰਨੀਆਂ ਟੋਟਲ ਹੋ ਗਈਆਂ?
ਕੀ ਕਰਨੇ
ਸਰ, ਇਸ ਟਾਈਮ ਦੋ ਸੌ ਪੈਂਤੀ ਹੋ ਗਏ ਸਰ, ਇੱਕ ਸੌ ਪੈਂਤੀ ਸ਼ਿਕਾਰ ਦਾ, ਫਤਿਹਪੁਰ ਦਸ, ਜਵਾਨੀ ਵੀ ਆਦੇ ਸਰ, ਮੈਂ ਲਿਸਟ ਵੀ ਬਣਾ ਰਿਹਾ ਸਰ ਨਾਲ ਜੀ।
ਹੂੰ
ਕਰ ਲਓ ਪਿੱਛੇ।
ਦੋ ਸੌ ਤਿੰਨ ਸੌ ਦੇ ਕਰੀਬ ਹੋ ਗਏ ਸਰ ਕੱਲ੍ਹ।
ਹਾਂ ਹਾਂ,
ਹੁਣ ਤੱਕ ਕਰ ਚੁੱਕੇ ਆ ਸਰ ਵੀਹ ਸਾਡੇ ਕੋਲ ਐਪਲੀਕੇਸ਼ਨ ਆਈਆਂ ਸਰ।
ਨਾ ਨਾ ਕੋਈ ਨਹੀਂ ਬੇਟਾ, ਪਟਵਾਰੀਆਂ ਦੀ ਵੀ ਹਾਜ਼ਰੀ ਲਾ, ਪਟਵਾਰੀਆਂ ਦੀ ਹਾਜ਼ਰੀ ਲਾ ਸਾਰੇ ਹਾਜ਼ਰੀ ਲਾਓ, ਸਾਰੇ ਪਟਵਾਰੀਆਂ ਦੀ ਹਾਜ਼ਰੀ ਲਾਓ।
ਧਾਲੀਵਾਲ ਸਾਹਿਬ, ਅੱਛਾ,
ਨਹੀਂ ਨਹੀਂ, ਅੱਜ
ਕੀ ਵੇਖਣ ਨੂੰ ਮਿਲਿਆ ਜੀ? ਕੀ
ਧਾਲੀਵਾਲ ਸਾਹਿਬ ਅੱਜ ਇੱਥੇ ਪਹੁੰਚੇ
ਅੱਜ
ਵੇਖਣ ਨੂੰ ਮਿਲਿਆ
ਹੋ ਜੀ?
ਸੋ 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 ਕੋਈ ਗੱਲ ਨਹੀਂ। ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਆਉਂਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਦੇ। ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਨੇ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ, ਇਕੱਲੇ ਇੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ, ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ। ਮੈਂ ਅਜਨਾਲੇ ਵੀ ਜਾ ਕੇ ਆਇਆ, ਰਾਜਾ ਸਾਂਸੀ ਵੀ ਜਾ ਕੇ ਆਇਆ, ਬਹੁਤ ਥਾਵਾਂ ਤੇ ਵੀ ਚੱਲਿਆ, ਇੱਥੇ ਵੀ ਦੇਖਿਆ। ਥੋੜਾ ਇਹਨਾਂ ਕੋ ਸਿਸਟਮ ਸਿਸਟਮੈਟਿਕਲੀ ਨਹੀਂਗਾ। ਬਾਕੀ ਚਲੋ ਗਰਦੌਰ ਵੀ ਆ ਜਾਂਦੇ, ਤਹਿਸੀਲਦਾਰ ਸਾਹਿਬ ਵੀ, ਪਟਵਾਰੀ ਵੀ ਹਾਜ਼ਰ ਨੇ। ਗੱਲ ਸਿਰਫ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਕਹਿਣ ਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ ਸੀਐਮ ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕੇ ਇੱਥੇ ਕਰਾਓ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਵੇ। ਮੇਰਾ ਖਿਆਲ ਹੈ ਕਿ ਅੱਜ ਤੋਂ ਬਾਅਦ ਬਹੁਤ ਘੱਟ ਜਿਹੜੇ ਆ, ਮਤਲਬ ਅੱਜ ਤੋਂ ਬਾਅਦ ਬਹੁਤ ਘੱਟ, ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਬਾਅਦ ਵੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਅੱਜ ਅੱਸੀ ਪਰਸੈਂਟ ਬਕਾਇਆ ਜਿਹੜੇ ਮਤਲਬ ਕੇਸ ਆ ਉਹ ਹੱਲ ਹੋ ਜਾਣਗੇ। ਦਸ ਵੀਹ ਪਰਸੈਂਟ ਜਿਹੜੇ ਰਹਿ ਗਏ ਉਹ ਆਪਾਂ ਦੁਬਾਰਾ ਕੈਂਪ ਲਾ ਕੇ ਦੁਬਾਰਾ ਉਹਨਾਂ ਨੂੰ ਕਰ ਦਾਂਗੇ।
ਅੱਛਾ ਸਰ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸਰਕਾਰ ਵੱਲੋਂ ਉਪਰਾਲਾ ਵਧੀਆ ਕੀਤਾ ਗਿਆ।
ਮਤਲਬ ਇੰਨੀ ਪੈਂਡੈਂਸੀ ਦਾ ਇੰਨੀ ਪੈਂਡੈਂਸੀ ਦਾ ਕੀ ਕਾਰਨ ਹੈ ਜੀ?
ਸਤਾਰਾਂ ਸੌ ਕੁਝ ਸੀ, ਜਿਹਦਾ ਅਸੀਂ ਰਾਤ ਨੂੰ ਚੈੱਕ ਕੀਤਾ ਸੀ, ਸਤਾਰਾਂ ਸੌ ਕੁਝ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੀਆਂ ਇੰਤਕਾਲਾਂ ਹੋਣ ਵਾਲੀਆਂ ਸੀ, ਰਾਤੋਂ ਰਾਤ ਦੋ ਸੌ ਇੰਤਕਾਲਾਂ ਹੋ ਗਈਆਂ। ਤਾਂ ਲੱਗਦਾ ਨਹੀਂ ਕਿ ਪਹਿਲਾਂ ਸਖਤੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸਰਕਾਰ ਬਹੁਤ ਵਧੀਆ ਉਪਰਾਲਾ ਕਰ
ਪੈਂਡੈਂਸੀ ਇੰਨੀ ਕਿਉਂ ਲੱਗਦਾ ਹੈ? ਕੀ
ਨਹੀਂ ਨਹੀਂ
ਰਹੀ ਹੈ।
ਲੱਗਦਾ ਇੰਨੀ ਪੈਂਡੈਂਸੀ ਕਿਉਂ ਹੈ ਜੀ?
ਆਪਾਂ ਕਰ ਰਹੇ, ਦੇਖੋ ਆਪਾਂ ਦੇਖੋ ਹਰ ਚੀਜ਼ ਜਿਹੜੀ ਆ ਸਾਰੇ ਸਾਰੇ ਆਪਾਂ ਠੀਕ ਕਰ ਰਹੇ। ਇਸੇ ਕਰਕੇ ਅਸੀਂ ਤੈਅ ਇੱਕ ਹੋਰ ਚੀਜ਼ ਤੈਅ ਕੀਤੀ ਜਿਹੜੀ ਤੁਹਾਨੂੰ ਅੱਜ ਹੀ ਦੱਸਦੇ ਹਾਂ, ਸੀਐਮ ਸਾਹਿਬ ਨੇ ਅੱਗੇ ਵੀ ਦੱਸਿਆ ਸੀਗਾ।
ਜੀ
ਜਦੋਂ ਸਾਡੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਸੀਗੀ, ਉਦੋਂ ਵੀ ਸੀਐਮ ਸਾਹਿਬ ਨੇ ਤੈਅ ਕੀਤਾ ਸੀਗਾ ਕਿ ਅਸੀਂ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ, ਇਹ ਤਾਂ ਇੰਤਕਾਲ ਹੀ ਹੈ ਇਕੱਲੀ, ਜਿਹੜੇ ਅਸਲ ਮਾਮਲੇ ਆ ਗਏ ਤਕਸੀਮਾਂ ਦੇ, ਵੀ ਉਹ ਤਕਸੀਮਾਂ ਦੇ ਜਿਹੜੇ ਆਪਸੀ ਸਹਿਮਤੀ ਵਾਲੇ ਕੇਸ ਆ ਉਹ ਸਾਰੇ ਲੋਕ ਬੈਠ ਕੇ ਜਿਹੜਾ ਉਹ ਸਾਡੇ ਤਹਿਸੀਲਦਾਰ ਦਾ ਉਹਦੇ ਵੀ ਇਦਾਂ ਕੈਂਪ ਲਾਵਾਂਗੇ ਆਪਾਂ।
ਜੀ ਜੀ
ਇਕੱਤੀ ਮਾਰਚ ਦਾ ਉਹ ਉਹ ਵੀ ਕੰਪਲੀਟ ਕਰ ਦਾਂਗੇ ਔਰ ਇਕੱਤੀ ਮਾਰਚ ਤੱਕ ਆ ਤੇ ਇਸੇ ਮਹੀਨੇ ਚ ਹੋ ਜਾਵੇ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇਸੇ 'ਚ ਹੀ ਹੋ ਜਾਊਗਾ ਸਾਰਾ। ਸੋ ਮੇਰਾ ਖਿਆਲ ਹੈ ਕਿ ਜਿਹੜੇ ਲੋਕਾਂ ਨੂੰ ਇੰਤਕਾਲ ਵਾਸਤੇ, ਲੋਕਾਂ ਨੂੰ ਤਕਸੀਮ ਵਾਸਤੇ ਜਿਹੜੇ ਚੱਕਰ ਮਾਰਦੇ ਪੈਂਦੇ ਤਹਿਸੀਲੇ, ਸੀਐਮ ਸਾਹਿਬ ਉਹ ਚੱਕਰ ਜਿਹੜੇ ਖਤਮ ਕਰਨਾ ਚਾਹੁੰਦੇ ਹੋ ਜਾਣ।
ਮਤਲਬ ਇੰਨੀ ਪੈਂਡੈਂਸੀ ਦਾ ਇੰਨੀ ਪੈਂਡੈਂਸੀ ਦਾ ਕਾਰਨ ਕੀ ਹੈ ਜੀ?
ਕਾਰਨ ਕਾਰਨ ਕੀ ਸਮਝਦੇ ਆ ਕਿ ਦੋ ਨੰਬਰ ਤਹਿਸੀਲ ਦੇ ਵਿੱਚ ਪੰਜ ਸੌ ਕੁਝ ਨੇ, ਸਾਰੀਆਂ ਤਹਿਸੀਲਾਂ ਵਿੱਚ ਘੱਟ ਨੇ, ਸਿਰਫ ਦੋ ਤਹਿਸੀਲ ਦੋ ਦੇ ਵਿੱਚ ਹੀ ਪੰਜ ਸੌ ਕੁਝ ਨੇ। ਇਹ ਇੰਤਕਾਲਾਂ ਵਿੱਚ ਕਾਰਨ ਕੀ ਹੈ?
ਕੋਈ ਨਹੀਂ, ਜੇ ਇਹਨਾਂ ਇਹਨਾਂ ਨਾਲ ਆਪਾਂ ਜੇ ਘਰ ਇੱਥੇ ਵੱਧ ਨੇ ਨਹੀਂ ਹੋਏ ਤੇ ਆਪਾਂ ਇਹਨਾਂ ਨਾਲ ਮੀਟਿੰਗ ਕਰਕੇ ਡੀ ਸਾਹਿਬ ਨੂੰ ਕਹਾਂਗੇ ਕਿ ਇੱਥੋਂ ਦਾ ਕੰਮ ਵੀ ਜਿਹੜਾ ਫਤਿਹ ਕਰ ਦਿੱਤਾ ਜਾਵੇ। ਸਰ ਜੀ ਪੰਜ ਸੌ ਆ ਤੁਹਾਡਾ,
ਸਾਰਾ ਜੀ ਤਿੰਨ ਸੌ
ਮੀਡੀਆ ਵਾਲੇ ਪੁੱਛ ਸੁਣੋ ਕਿੰਨੇ ਰਹਿ ਗਏ?
ਤਿੰਨ ਸੌ ਅੱਜ ਹੋ ਗਿਆ, ਦੋ ਸੌ ਸਰ ਮਿਸ ਹੈ ਪੁਰਾਣੇ ਜਿਹੜੇ ਅਠਾਰਾਂ ਉੱਨੀ ਦੇ ਨੇ।
ਪਿੱਛੇ ਕਰ ਫੋਨ ਕੀ ਕਰਨੇ।
ਠੀਕ ਹੈ, ਅੱਜ ਤਰੀਕ ਕਿੰਨੀ ਹੈ?
ਛੇ ਇੱਕ ਹਜ਼ਾਰ।
ਛੇ, ਵੀਹ ਤਰੀਕ ਤੱਕ ਸਾਰੇ ਕੰਪਲੀਟ ਕਰ।
ਹਾਂਜੀ ਸਰ, ਸਾਰੇ ਹੋ ਜਾਣਗੇ।
ਠੀਕ ਹੈ ਕਿ ਨਹੀਂ?
ਠੀਕ ਹੈ ਸਾਰੇ।
ਕੋਈ
ਅੱਛਾ, ਇਹ
ਧਾਲੀਵਾਲ ਸਾਹਿਬ, ਧਾਲੀਵਾਲ
ਬੰਦਾ ਮੁੜ ਕੇ ਨਾ ਆਵੇ।
ਲਗਾਤਾਰ ਲੱਗਦੇ ਰਹੇਗੀ ਇਸ,
ਸਾਹਿਬ ਆਖਰੀ
ਹਾਂ ਹਾਂ ਹਾਂ
ਕੈਂਪ ਲੱਗਦੇ ਰਹੇ
ਧਾਲੀਵਾਲ ਸਾਹਿਬ ਆਖਰੀ ਸਵਾਲ। ਕਈ ਵਾਰ ਦਫ਼ਤਰਾਂ 'ਚ ਦੇਖਿਆ ਗਿਆ, ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਪਰਸਨਲ ਵਿਜ਼ਿਟ ਕਰਦੇ ਹੋ, ਤਾਂ ਪਟਵਾਰੀ ਨਾਰਾਜ਼ ਹੋ ਗਏ ਸੀਗੇ।
ਹਾਂਜੀ,
ਤੁਹਾਨੂੰ ਯਾਦ ਹੋਏਗਾ ਅੱਜ ਤੋਂ ਛੇ ਮਹੀਨੇ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਨੂੰ ਜਾਣਬੁੱਝ ਕੇ ਜ਼ਲੀਲ ਕੀਤਾ ਗਿਆ, ਹੜਤਾਲ ਕਰ ਦਿੱਤੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ? ਅੱਜ ਵੀ ਤੁਸੀਂ ਪਰਸਨਲ ਵਿਜ਼ਿਟ ਕੀਤੀ ਹੈ, ਲੋਕਾਂ ਲੋਕਾਂ ਦੇ ਕੰਮਕਾਰ ਰੁਕ
ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਤੁਸੀਂ ਇੱਥੇ ਆਏ ਜੇ।
ਅਸੀਂ ਅਸੀਂ ਦੇਖੋ ਮੇਰੀ ਗੱਲ ਸੁਣੋ, ਜਿਹੜੇ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਨੇ, ਇਹ ਸਾਡੇ ਬੱਚੇ ਆ, ਸਾਡੇ ਪੰਜਾਬੀ ਨੇ, ਸਾਡੇ ਪਰਿਵਾਰਾਂ ਦੇ ਮੁੰਡੇ, ਕੋਈ ਬਗਾਨੇ ਥੋੜੇ ਆ।
ਜਾਂਦੇ ਆ।
ਸਾਡਾ ਸਿਰਫ ਕੰਮ ਇੰਨਾ ਕਿ ਜਦ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਥੋੜਾ, ਅਸੀਂ ਕਿਸੇ ਨੂੰ ਕੋਈ ਪਰੇਸ਼ਾਨ ਥੋੜਾ ਕਰਨਾ ਚਾਹੁੰਦੇ ਹਾਂ। ਅੱਜ ਵੀ ਜੇ ਕੈਂਪ ਵੇਖਣ ਆਏ ਤੇ ਇਹ ਵੇਖਣ ਆਏ ਆ ਕਿ ਲੋਕਾਂ ਦਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਸਾਹਮਣੇ ਖੜਿਆ ਤਹਿਸੀਲਦਾਰ ਸਾਹਿਬ, ਇਹਨਾਂ ਨੇ ਕਿਹਾ ਕਿ ਤਿੰਨ ਸੌ ਅੱਜ ਮਤਲਬ ਹੋ ਜਾਊਗਾ, ਪੰਜ ਸੌ ਬਕਾਇਆ, ਇਹਦਾ ਮਤਲਬ ਤਿੰਨ ਸੌ ਹੋ ਗਿਆ।
ਹੋ ਗਿਆ ਸਰ,
ਮੈਂ ਪਿੱਛੇ ਵੀ ਰਾਜਸਥਾਨ ਚੈੱਕ ਕਰਕੇ ਆਇਆ, ਅਜਨਾਲਾ ਉੱਥੇ ਵੀ ਸੌ ਸੌ ਡੇਢ ਡੇਢ ਸੌ ਹੋ ਗਿਆ। ਇਹਦਾ ਮਤਲਬ ਕੈਂਪ ਲਾਇਆ ਤੇ ਤਿੰਨ ਸੌ ਅੱਜ ਹੱਲ ਹੋ ਗਿਆ। ਜਿਹੜਾ ਬਾਕੀ ਰਹਿ ਜਾਊਗਾ ਉਹ ਵੀ ਦੋ ਚਾਰ ਦਿਨ ਦੇ ਵਿੱਚ ਹੱਲ ਕਰ ਦੇਣਗੇ, ਗੱਲ ਹੀ ਕੋਈ ਨਹੀਂ।
ਇਹ ਰੈਗੂਲਰ ਵਿਜ਼ਿਟ ਰਹੇਗੀ ਇਸ ਟਾਈਮ?
ਲੋਕਾਂ ਨਾਲ ਕੋਈ ਗੱਲਬਾਤ ਹੋਈ ਸਰ? ਲੋਕਾਂ ਨਾਲ ਵੀ ਗੱਲਬਾਤ ਕੀਤੀ ਜੇ ਕੋਈ ਜਿਹੜੇ ਇੱਥੇ ਪਹੁੰਚੇ ਅਗਲਾ?
ਬਹੁਤ ਕੀਤੀ ਬਾਹਰ ਮੈਨੂੰ ਮਿਲਿਆ ਉੱਥੇ ਅਜਨਾਲੇ ਰਾਜਸਥਾਨ ਦੇ।
ਇਹ ਰੈਗੂਲਰ ਰਹੇਗੀ, ਵਿਜ਼ਿਟ ਕਰਦੇ ਰਹੋਗੇ?
ਇਹ ਇਹ ਅੱਗੇ ਸਥਿਤੀ ਕਿਵੇਂ
ਹਾਂਜੀ
ਤੁਸੀਂ ਵਿਜ਼ਿਟ ਕਰਦੇ ਰਹੋਗੇ?
ਯਕੀਨੀ ਬਣਾਵਾਂਗੇ ਕਿ ਲੋਕਾਂ ਨੂੰ ਮੁੜ ਕੇ ਪਰੇਸ਼ਾਨੀ ਨਾ ਝੱਲਣੀ ਪਵੇ ਜੀ?
ਸਰ ਜੀ, ਬਿਲਕੁਲ ਅਸੀਂ ਵਿਜ਼ਿਟ ਕਰਦੇ ਰਹਾਂਗੇ।
ਤੁਸੀਂ ਵਿਜ਼ਿਟ ਕਰਦੇ ਰਹੋਗੇ ਬਾਰ? ਜੀ।
ਜਿੱਥੇ ਜਿੱਥੇ ਵੀ ਪਬਲਿਕ ਨੂੰ ਕੋਈ ਸਮੱਸਿਆ ਹੁੰਦੀ ਹੈ, ਪਬਲਿਕ ਦੀ ਸਮੱਸਿਆ ਹੱਲ ਕਰਨੀ ਸਾਡੀ ਡਿਊਟੀ ਹੈ। ਪਬਲਿਕ ਨੇ ਸਾਨੂੰ ਵੋਟਾਂ ਪਾਈਆਂ, ਪਬਲਿਕ ਨੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਸਾਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ।
ਹੂੰ
ਸਾਡੀ ਡਿਊਟੀ ਹੈ, ਇਹ ਸਾਡੀ ਟੀਮ ਹੈ। ਤਹਿਸੀਲਦਾਰ, ਪਟਵਾਰੀ, ਗਰਦੌਰ, ਇਹ ਸਰਕਾਰ ਦਾ ਇੱਕ ਹਿੱਸਾ ਨੇ ਤੇ ਇੱਕ ਸਾਡੀ ਟੀਮ ਹੈ। ਇਸ ਕਰਕੇ ਜੇ ਕਿਤੇ ਸਾਡੀ ਟੀਮ 'ਚ ਕੋਈ ਕਮੀ, ਮੰਨ ਲਓ ਮੇਰੇ 'ਚ ਕੋਈ ਕਮੀ ਰਹਿ ਜੇ, ਤੇ ਸਾਡੇ ਮੁੱਖ ਮੰਤਰੀ ਜੀ ਨੂੰ ਅਧਿਕਾਰ ਆ, ਮੈਨੂੰ ਕਹਿਣਗੇ ਧਾਲੀਵਾਲ ਸਾਹਿਬ ਆਹ ਕੰਮ ਵੀ ਜਲਦੀ ਕਰੋ। ਥੱਲੇ ਕੇ ਟੀਮ 'ਚ ਰਹਿ ਜੇ ਤਾਂ ਵੀ ਸਾਡੀ ਡਿਊਟੀ ਆ ਕਿ ਆਪਾਂ ਇਹਨਾਂ ਨੂੰ ਅਫਸਰਾਂ ਨੂੰ ਕਹੀਏ ਕਿ ਸਰ ਜਲਦੀ ਕੰਮ ਫਿਨਿਸ਼ ਕਰੋ, ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਸਰ, ਸਰਕਾਰ ਦਾ ਇੱਕ ਟੀਚਾ ਹੈ ਕਿ ਕਰਪਸ਼ਨ ਖਤਮ ਕੀਤੀ ਜਾਵੇ, ਹਰ ਕਰਪਸ਼ਨ ਹਰ ਜਗ੍ਹਾ ਖਤਮ ਹੁੰਦੀ, ਪਰ ਫਿਰ ਵੀ ਸਰਕਾਰੀ ਕੁਝ ਮਹਿਕਮਿਆਂ ਦੇ ਵਿੱਚ ਪ੍ਰਾਈਵੇਟ ਬੰਦੇ ਕੰਮ ਕਰਦੇ ਪਏ, ਕੀ ਉਹਨਾਂ ਨੂੰ
ਠੀਕ ਹੈ ਕਿ
ਗੱਲ ਕਹਿ ਸਕਦੇ ਜਿਹਨੂੰ।
ਤਨਖਾਹ ਕਿੱਥੋਂ ਆਉਂਦੀ ਪਈ?
ਨਹੀਂ? ਕਰਪਸ਼ਨ ਕਰਪਸ਼ਨ ਜਿਹੜੀ ਹੈ, ਦੇਖੋ ਤੁਸੀਂ ਤੇ ਮੀਡੀਆ ਵਾਲੇ ਸਾਥੀ ਬੜੇ ਸਿਆਣੇ ਹੋ।
ਕੌਣ ਦਿੰਦਾ ਪਿਆ ਤਨਖਾਹ ਇਹਨਾਂ ਨੂੰ? ਜੀ ਜੀ।
ਪੰਜਾਬ ਦੇ ਵਿੱਚ ਪਝੱਤਰ ਸਾਲ ਤੋਂ ਗੰਦ ਪਿਆ
ਜੀ।
ਤੇ ਅਜੇ ਆਪਾਂ ਨੂੰ ਉੱਨੀ ਮਾਰਚ ਨੂੰ ਦੋ ਸਾਲ ਹੋਣੇ ਜਾ ਕੇ, ਆਪਾਂ ਨੂੰ ਅਜੇ ਇੰਨਾ ਟਾਈਮ ਨਹੀਂ ਮਿਲਿਆ। ਆਪਾਂ ਬਹੁਤ ਸਾਰੇ ਬਹੁਤ ਸਾਰੇ ਮਸਲੇ ਹੱਲ ਕਰਤੇ। ਜਿਹੜੀਆਂ ਤੁਸੀਂ ਚੀਜ਼ਾਂ ਦੱਸ ਰਹੇ ਹੋ, ਸਾਰੀਆਂ ਚੀਜ਼ਾਂ ਸਹਿ ਸਹਿਜੇ ਸਿਸਟਮ ਹੀ ਏਦਾਂ ਦਾ ਬਣਾ ਦੇਣਾ ਕਿ ਚੀਜ਼ਾਂ ਸਾਰੀਆਂ ਖਤਮ ਹੋ ਜਾਣ, ਲੋਕਾਂ ਨੂੰ ਕਰਪਸ਼ਨ ਕਿਤੇ ਪੈਸੇ ਦੇ ਕੇ ਕੰਮ ਨਾ ਕਰਾਉਣਾ ਪਏ। ਕਿਉਂਕਿ ਟਾਈਮ ਦੇਖੋ, ਟਾਈਮ ਹਰ ਚੀਜ਼ ਨੂੰ ਲੱਗਦਾ, ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਸੀਐਮ ਸਾਹਿਬ ਕੋਲ। ਪਰ ਸੀਐਮ ਸਾਹਿਬ ਜਿੰਨਾ ਕੰਮ ਕਰ ਰਹੇ, ਜੇ ਢੰਗ ਨਾਲ ਕੰਮ ਕਰ ਰਹੇ, ਇਹ ਤੁਹਾਨੂੰ ਸ਼ਿਕਾਇਤਾਂ ਸਾਲ ਮੇਰਾ ਖਿਆਲ ਹੋਰ ਲੱਗੂਗਾ, ਸਾਰੀਆਂ ਖਤਮ ਹੋ ਜਾਣਗੀਆਂ, ਕੋਈ ਚੱਕਰ ਨਹੀਂ।
ਧੰਨਵਾਦ।
ਅੱਛਾ, ਜ਼ਿਲ੍ਹੇ ਲਾਸਟ ਸਵਾਲ ਹੈ, ਜ਼ਿਲ੍ਹੇ ਪੂਰੇ ਭਰ ਦੇ ਵਿੱਚ ਅ, ਅ, ਤਹਿਸੀਲਾਂ ਅਤੇ ਪਟਵਾਰਖਾਨੇ ਦੇ ਸੁਧਾਰ ਵਾਸਤੇ ਤਿੰਨ ਕਰੋੜ ਤੇ ਚੁਹੱਤਰ ਲੱਖ ਰੁਪਏ ਆਇਆ ਸੀ।
ਹਾਂ,
ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ, ਬੋਰਡ ਡਿੱਗ ਚੁੱਕੇ ਹੋਏ ਨੇ, ਕੋਈ ਸੁਧਾਰ ਨਹੀਂ ਕੀਤਾ। ਉਹ ਪੈਸੇ ਅ, ਕਿੱਥੇ ਗਏ ਨੇ, ਕਿਹੜੇ ਕਿਸ ਹਿਸਾਬ ਨਾਲ?
ਕੋਈ ਨਹੀਂ, ਮੈਨੂੰ ਦੇਖੋ ਇਹ ਜੇ ਐਟ ਏ ਟਾਈਮ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ ਆ।
ਜੀ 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 ਸਾਡਾ ਦੱ- ਦੱਸਣਾ ਫਰਜ਼ ਹੈ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਦੱਸਤਾ ਸਰ, ਤੁਹਾਡੇ ਦੱਸਣ ਦੀ ਦੇਰ ਆ, ਅਸੀਂ ਕਾਰਵਾਈ ਸ਼ੁਰੂ ਕਰ ਦੇਣੀ।
ਹਾਂਜੀ ਜੀ ਜੀ।
ਗੱਲ ਕੀ, ਆਪਾਂ ਪਤਾ ਕਰ ਲੈਂਦੇ ਆ ਕਿੱਥੇ ਗਏ ਪੈਸੇ, ਕੀ ਹੋਇਆ।
ਧੰਨਵਾਦ। ਇਹ ਹੋਈ ਹੋਈ ਜੀ
ਆਪਾਂ ਜੇ ਕੋਈ ਪੈਸੇ ਸਾਡੇ ਕੋਲ ਪਏ ਹੋਏ, ਡੀਸੀ ਸਾਹਿਬ ਨੂੰ ਪੁੱਛ ਕੇ ਦੋ ਕੰਮ ਕੰਪਲੀਟ ਕਰ ਦਾਂਗੇ, ਘਬਰਾਉਂਦੇ ਕੋਈ ਨਹੀਂ।
ਜੀ। ਧੰਨਵਾਦ ਜੀ, ਧੰਨਵਾਦ।
Thank you.